ਤਿੰਨ ਸਾਲ ਪਹਿਲਾਂ ਕੈਨੇਡਾ ਦੇ ਮੈਨੀਟੋਬਾ ਦੇ ਵਿੱਚ ਯੂਐਸ ਕੈਨੇਡਾ ਸਰਹੱਦ ਦੇ ਨੇੜੇ ਇੱਕ ਭਾਰਤੀ ਪਰਿਵਾਰ ਦੇ ਨਾਲ ਬੜਾ ਹੀ ਦਰਦਨਾਕ ਭਾਣਾ ਵਾਪਰਿਆ ਸੀ। ਪਰਿਵਾਰ ਦੇ ਚਾਰ ਮੈਂਬਰਾਂ ਦੀ ਠੰਡ ਦੇ ਨਾਲ ਮੌਤ ਹੋ ਗਈ ਸੀ। ਇਸ ਘਟਨਾ ਨੇ ਸਾਰੇ ਭਾਰਤੀ ਸਮਾਜ ਨੂੰ ਝੰਜੋੜਿਆ ਸੀ, ਕਿਉਂਕਿ ਮਰਨ ਵਾਲਿਆਂ ਦੇ ਵਿੱਚ ਦੋ ਬੱਚੇ ਵੀ ਸ਼ਾਮਿਲ ਸਨ। ਹੁਣ ਇਸ ਮਾਮਲੇ ਦੇ ਵਿੱਚ ਕੈਨੇਡਾ ਨੇ ਕਾਰਵਾਈ ਕਰਦੇ ਹੋਏ ਕੈਨੇਡਾ ਦੇ ਹੀ ਰਹਿਣ ਵਾਲੇ ਫੈਨਿਲ ਪਟੇਲ ਨੂੰ ਗ੍ਰਿਫਤਾਰ ਕੀਤਾ ਹੈ। ਅਮਰੀਕੀ ਅਧਿਕਾਰੀਆਂ ਦੇ ਐਕਸਟ੍ਰੈਡੀਸ਼ਨ ਰਿਕੁਐਸਟ ਦੇ ਉੱਤੇ ਇਹ ਗ੍ਰਿਫਤਾਰੀ ਕੀਤੀ ਗਈ ਹੈ ਤੇ ਹੁਣ ਉਸ ਨੂੰ ਅਮਰੀਕਾ ਦੇ ਹਵਾਲੇ ਕੀਤੀ ਜਾਣ ਦੀ ਪ੍ਰਕਿਰਿਆ ਚੱਲ ਰਹੀ ਹੈ। ਇਸ ਘਟਨਾ ਨੇ ਅੰਤਰਰਾਸ਼ਟਰੀ ਮਨੁੱਖੀ ਤਸਕਰੀ ਦੇ ਵੱਡੇ ਨੈਟਵਰਕ ਦਾ ਪਰਦਾਫਾਸ਼ ਵੀ ਕੀਤਾ ਸੀ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Timesxp Punjabi. ਤਿੰਨ ਸਾਲ ਪਹਿਲਾਂ ਭਾਰਤ ਦੇ ਗੁਜਰਾਤ ਦੇ ਰਹਿਣ ਵਾਲੇ ਜਗਦੀਸ਼ ਪਟੇਲ, ਉਹਨਾਂ ਦੀ ਪਤਨੀ ਵਿਸ਼ਾਲੀ ਬੈਨ ਪਟੇਲ, ਉਹਨਾਂ ਦੀ ਗਿਆਰਾਂ ਸਾਲ ਦੀ ਬੇਟੀ ਵਿਹਾਂਗੀ ਅਤੇ ਤਿੰਨ ਸਾਲ ਦੇ ਬੇਟੇ ਧਾਰਮਿਕ ਨੇ ਕੈਨੇਡਾ ਦੇ ਟੂਰਿਸਟ ਵੀਜ਼ਾ ਹਾਸਲ ਕਰਕੇ ਕੈਨੇਡਾ ਵਿੱਚ ਐਂਟਰੀ ਕੀਤੀ। ਪਰ ਕੈਨੇਡਾ ਤੋਂ ਅਮਰੀਕਾ ਜਾਣ ਦਾ ਸੁਪਨਾ ਲੈ ਕੇ ਪਰਿਵਾਰ ਨੇ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਤੂਫਾਨੀ ਹਵਾਵਾਂ ਅਤੇ ਮਾਈਨਸ ਤੀਹ ਡਿਗਰੀ ਤਾਪਮਾਨ ਦੇ ਕਾਰਨ ਪਰਿਵਾਰ ਸਰਹੱਦ ਤੋਂ ਸਿਰਫ ਬਾਰਾਂ ਮੀਟਰ ਦੀ ਦੂਰੀ ਦੇ ਉੱਤੇ ਫਸ ਗਿਆ, ਜਿੱਥੇ ਠੰਡ ਦੇ ਕਾਰਨ ਇਹਨਾਂ ਸਾਰਿਆਂ ਦੀ ਮੌਤ ਹੋ ਗਈ। ਕੈਨੇਡੀਅਨ ਰਾਇਲ ਮਾਊਂਟਡ ਪੁਲਿਸ ਨੇ ਉੱਨੀ ਜਨਵਰੀ ਨੂੰ ਐਮਰਸਨ, ਮੈਨੀਟੋਬਾ ਦੇ ਨੇੜੇ ਖੇਤਾਂ ਦੇ ਵਿੱਚੋਂ ਇਹਨਾਂ ਲਾਸ਼ਾਂ ਨੂੰ ਬਰਾਮਦ ਕੀਤਾ ਸੀ। ਪਰਿਵਾਰ ਟੂਰਿਸਟ ਵੀਜ਼ੇ ਦੇ ਉੱਤੇ ਕੈਨੇਡਾ ਪਹੁੰਚਿਆ ਸੀ ਅਤੇ ਉਹਨਾਂ ਨੇ ਤਸਕਰਾਂ ਨੂੰ ਪ੍ਰਤੀ ਵਿਅਕਤੀ ਲਗਭਗ ਇੱਕ ਲੱਖ ਅਮਰੀਕੀ ਡਾਲਰ ਅਦਾ ਕੀਤੇ ਸਨ। ਪਰਿਵਾਰ ਅਮਰੀਕਾ ਵਿੱਚ ਨੌਕਰੀ ਤੇ ਬਿਹਤਰ ਜ਼ਿੰਦਗੀ ਦੇ ਲਈ ਇਹ ਖਤਰਨਾਕ ਯਾਤਰਾ ਕਰ ਰਿਹਾ ਸੀ। ਗ੍ਰਿਫਤਾਰ ਮੁਲਜ਼ਮ ਫੈਨਲ ਕੁਮਾਰ ਕਾਂਤੀਲਾਲ ਪਟੇਲ, ਜੋ ਕਿ ਬਰੈਂਪਟਨ, ਓਨਟਾਰੀਓ ਦੇ ਵਿੱਚ ਰਹਿੰਦਾ ਹੈ, ਉਸ ਨੂੰ ਪੰਜ ਸਤੰਬਰ ਨੂੰ ਟੋਰਾਂਟੋ ਪੁਲਿਸ ਨੇ ਗ੍ਰਿਫਤਾਰ ਕੀਤਾ। ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਕੈਨੇਡਾ ਦੀ ਪੀਆਰ ਹਾਸਲ ਕਰ ਚੁੱਕਾ ਸੀ ਅਤੇ ਭਾਰਤ ਦੇ ਵਿੱਚ ਵੀ ਇਸ ਦੇ ਖਿਲਾਫ ਕਈ ਕੇਸ ਚੱਲ ਰਹੇ ਨੇ। ਅਮਰੀਕੀ ਅਦਾਲਤ ਦੇ ਮੁਤਾਬਿਕ ਫੈਨਿਲ ਨੇ ਅਠਾਰਾਂ ਜਨਵਰੀ ਦੋ ਹਜ਼ਾਰ ਬਾਈ ਨੂੰ ਵਿਨੀਪੈਗ ਤੋਂ ਗਿਆਰਾਂ ਭਾਰਤੀਆਂ ਨੂੰ ਇੱਕ ਵੈਨ ਦੇ ਵਿੱਚ ਬਿਠਾ ਕੇ ਯੂਐਸ ਕੈਨੇਡਾ ਸਰਹੱਦ ਦੇ ਨੇੜੇ ਛੱਡ ਦਿੱਤਾ। ਪਰਿਵਾਰ ਇਸ ਗਰੁੱਪ ਦੇ ਵਿੱਚ ਸ਼ਾਮਿਲ ਸੀ ਅਤੇ ਉਹ ਅਮਰੀਕਾ ਵਾਲੇ ਪਾਸੇ ਵੈਨ ਲੈਣ ਲਈ ਖੜੇ ਡਰਾਈਵਰ ਨੂੰ ਲੱਭਣ ਲਈ ਤੁਰ ਪਿਆ, ਪਰ ਤੂਫਾਨ ਦੇ ਵਿੱਚ ਫਸ ਗਿਆ। ਫੈਨਿਲ ਪਟੇਲ ਨੂੰ ਅਮਰੀਕੀ ਅਦਾਲਤ ਦੇ ਵਿੱਚ ਹਿਊਮਨ ਟ੍ਰੈਫਿਕਿੰਗ, ਕ੍ਰਿਮੀਨਲ ਕਨਸਪੀਰੇਸੀ ਅਤੇ ਹੋਮਿਸਾਈਡ ਨਾਲ ਜੁੜੇ ਚਾਰਜਿਸ ਦਾ ਸਾਹਮਣਾ ਕਰਨਾ ਹੋਵੇਗਾ, ਜਿਸ ਦੇ ਵਿੱਚ ਘੱਟੋ-ਘੱਟ ਇੱਕ ਸਾਲ ਤੋਂ ਵੱਧ ਦੀ ਸਜ਼ਾ ਹੋ ਸਕਦੀ ਹੈ। ਭਾਰਤ ਦੇ ਵਿੱਚ ਵੀ ਉਸ ਦੇ ਖਿਲਾਫ ਪਹਿਲਾਂ ਹੀ ਅਜਿਹੇ ਮਾਮਲੇ ਚੱਲ ਰਹੇ ਨੇ। ਇਹ ਗ੍ਰਿਫਤਾਰੀ ਉਸ ਅੰਤਰਰਾਸ਼ਟਰੀ ਤਸਕਰੀ ਗੈਂਗ ਦੇ ਨਾਲ ਜੁੜੀ ਹੈ, ਜਿਸ ਨੇ ਭਾਰਤ ਤੋਂ ਲੋਕਾਂ ਨੂੰ ਵਿਦਿਆਰਥੀ ਵੀਜ਼ੇ ਦੇ ਉੱਤੇ ਕੈਨੇਡਾ ਲਿਆ ਕੇ ਫਿਰ ਅਮਰੀਕਾ ਭੇਜਿਆ। ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਅਮਰੀਕੀ ਅਦਾਲਤ ਨੇ ਹਰਸ਼ ਕੁਮਾਰ ਰਮਨ ਲਾਲ ਪਟੇਲ ਅਤੇ ਸਟੀਵ ਐਂਥਨੀ ਸ਼ੈਡ ਨੂੰ ਸਾਰੇ ਚਾਰਜਿਸ ਦੇ ਵਿੱਚ ਦੋਸ਼ੀ ਠਹਿਰਾਇਆ ਸੀ। ਪਟੇਲ ਨੂੰ ਡਰਟੀ ਹੈਰੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਅਤੇ ਉਹ ਨੈਟਵਰਕ ਦਾ ਮੁੱਖ ਕੋਆਰਡੀਨੇਟਰ ਵੀ ਸੀ। ਮਈ ਦੋ ਹਜ਼ਾਰ ਪੱਚੀ ਦੇ ਵਿੱਚ ਪਟੇਲ ਨੂੰ ਦਸ ਅਤੇ ਸ਼ੈਡ ਨੂੰ ਪੰਜ ਸਾਲ ਦੀ ਸਜ਼ਾ ਹੋਈ। ਇਹ ਗੈਂਗ ਸ਼ਿਕਾਗੋ ਦੇ ਇੱਕ ਰੈਸਟੋਰੈਂਟ ਚੇਨ ਦੇ ਨਾਲ ਵੀ ਜੁੜਿਆ ਹੈ, ਜਿੱਥੇ ਤਸਕਰ ਨੌਕਰੀਆਂ ਦੇ ਕਰਜ਼ੇ ਵਸੂਲਦੇ ਸਨ।
ਕੈਨੇਡਾ ਦੇ ਵਿੱਚ ਰਹਿਣ ਵਾਲੇ ਪੰਜਾਬੀਆਂ ਲਈ ਇਹ ਖਬਰ ਮਾਇਨੇ ਰੱਖਦੀ ਹੈ, ਕਿਉਂਕਿ ਕੈਨੇਡਾ ਤੋਂ ਕਈ ਪੰਜਾਬੀ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਕੇ ਅਮਰੀਕਾ ਪਹੁੰਚ ਜਾਂਦੇ ਨੇ, ਪਰ ਹੁਣ ਸਰਹੱਦ ਤੇ ਵਧਾਈ ਸਖਤੀ ਕਾਰਨ ਅਜਿਹਾ ਕਰਨਾ ਨਾਮੁਮਕਿਨ ਹੈ। ਅਧਿਕਾਰੀ ਵਾਰ-ਵਾਰ ਚੇਤਾਵਨੀ ਦੇ ਰਹੇ ਨੇ ਕਿ ਅਜਿਹੇ ਨੈਟਵਰਕਸ ਤੋਂ ਬਚੋ ਅਤੇ ਕਾਨੂੰਨੀ ਰਸਤਿਆਂ ਦੇ ਰਾਹੀਂ ਹੀ ਮੁਲਕਾਂ ਦੇ ਵਿੱਚ ਦਾਖਲ ਹੋਵੋ।